ਹਾਂਜੀ, ਕਿਵੇਂ ਹੋ ਬਾਬਿਓ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਬਾਬਿਓ, ਆਪਾਂ ਨਾ ਅੱਜ ਮਤਲਬ ਕਿ ਠੰਡ ਹੋਣ ਲੱਗ ਗਈ, ਆਂਡੇ ਰੱਖੇ ਹੋਏ ਸੀ, ਫਿਰ ਵੀ ਜੋੜਾ ਆਪਾਂ ਥੱਲੋਂ ਲੈ ਕੇ ਆਏ ਹਾਂ ਹੁਣ। ਮਤਲਬ ਕਿ ਅੱਡ ਕਰਤਾ ਆਪਾਂ ਇਹ ਜੋੜਾ, ਹੁਣ ਤੋੜਾ ਤੋੜਾਂਗੇ। ਕਬੂਤਰੀਆਂ ਕਬੂਤਰੀਆਂ ਅੱਡ ਕੀਤੀਆਂ ਹੋਈਆਂ ਨੇ, ਕਬੂਤਰ ਕਬੂਤਰ ਅੱਡ। ਇਹਨੂੰ ਕਬੂਤਰਾਂ ਵਾਲੇ ਖੁੱਡੇ 'ਚ ਛੱਡ ਦਾਂਗੇ, ਇਹਨੂੰ ਕਬੂਤਰੀ ਦੇਖ ਸਕਦੇ ਹੋ ਜੋੜਾ। ਆਪਾਂ ਆ ਕੇ ਕੋਠੇ ਤੇ ਹੁਣ ਇਹਨੂੰ ਛੱਡਦੇ ਹਾਂ। ਆ ਛੱਡਤਾ ਬਾਬੇ ਆਪਾਂ ਕਬੂਤਰ ਇੱਧਰ ਕਬੂਤਰਾਂ ਵਾਲੇ ਖੁੱਡੇ 'ਚ, ਇੱਧਰ ਸਾਰੇ ਕਬੂਤਰ ਨੇ। ਆ ਕਬੂਤਰੀ, ਇਹਨੂੰ ਦੂਜੇ ਖੁੱਡੇ ਛੱਡਾਂਗੇ। ਆਹ ਦੇਖੋ ਬਾਬੇ, ਆਪਾਂ ਛੱਡਣ ਲੱਗੇ ਆ ਕਬੂਤਰੀ ਵਾਲੇ ਖੁੱਡੇ 'ਚ। ਖੰਭ ਜੇ ਕਿਵੇਂ ਰਹਿ ਗਏ ਥੱਲੇ ਨਾ ਬਾਬੇ, ਕਿਉਂ ਠੰਡ ਪੈਣ ਲੱਗ ਗਈ। ਤੇ ਦੋ ਬੱਚੇ ਕੱਢੇ ਹੋਏ ਸੀ, ਉਹ ਮਰ ਗਏ, ਪਤਾ ਨਹੀਂ ਕਿਵੇਂ ਮਰ ਗਏ ਇਹਨਾਂ ਦੇ। ਆਹ ਜੋੜੇ ਦੇ ਬਹੁਤ ਵਧੀਆ ਬੱਚੇ ਕੱਢੇ ਹੋਏ ਸੀ ਦੋ। ਤੇ ਆਹ ਕਬੂਤਰੀ ਨੇ ਦੁਬਾਰਾ ਤੋਂ ਆਂਡੇ ਰੱਖ ਲਏ ਸੀ ਹੁਣ ਥੱਲੇ, ਤੇ ਇਕੱਠੇ ਜਿਹੇ ਹੋ ਕੇ ਸਾਈਡ ਤੇ ਬਹਿ ਜਾਂਦੇ ਸੀ। ਉਹ ਮੈਂ ਦੇਖੇ ਵੀ ਇਹ ਬਿਮਾਰ ਬਮੂਰ ਤਾਂ ਹੈ ਨਹੀਂ, ਮੈਂ ਚੈੱਕ ਕਰ ਲਏ ਫੜ ਫੁੜ ਕੇ। ਤੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਚੱਲ ਆਂਡੇ ਪਏ ਰਹਿਣ ਦੇ, ਹਜੇ ਦੋ ਕੁ ਦਿਨ ਹੀ ਹੋਏ ਸੀ। ਤੇ ਹੁਣ ਮੈਂ ਇਹਨਾਂ ਨੂੰ ਅੱਡ ਕਰਤਾ, ਉਰੇ ਰਹਿ ਲੈਣਗੇ ਵਧੀਆ। ਬੈਠ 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 ਜਾ, ਬੈਠ ਜਾ ਰੇ, ਬੈਠ ਜਾ ਉਰੇ। ਬਿੱਲੀ ਨੂੰ ਫੜੀ, ਬਿੱਲੀ ਨੂੰ ਫੜੀ ਜਦੋਂ ਆ ਗਈ, ਠੀਕ ਆ? ਇੱਧਰ ਦੇਖ, ਇੱਧਰ ਦੇਖ, ਇੱਧਰ। ਬਿੱਲੀ ਨੂੰ ਫੜ ਲਈ, ਠੀਕ ਆ? ਜਦੋਂ ਆ ਗਈ, ਠੀਕ ਆ? ਠੀਕ ਹੈ ਜਿਮੀ, ਬਿੱਲੀ ਨੂੰ ਫੜੀ। ਬਿੱਲੀ ਆਊਗੀ ਨਾ ਆਪਣੇ ਕੋਠੇ ਤੇ ਕਬੂਤਰ ਫੜਨ, ਬਿੱਲੀ ਨੂੰ ਫੜ ਲਈ, ਠੀਕ ਆ? ਲੋ ਬਈ ਬਾਬਿਓ, ਆ ਆਪਾਂ ਦੋਵੇਂ ਕਬੂਤਰ ਉਡਾਉਣ ਲੱਗੇ ਆ ਹੁਣ। ਤੇ ਆਹ ਕਬੂਤਰੀ ਆਪਣੀ ਰੋਜੀ ਜੀ ਹਰੀ ਫੱਟੀ ਵਾਲੀ, ਤੇ ਆਹ ਪਤਾ ਨਹੀਂ ਕਬੂਤਰ ਆ ਕਬੂਤਰੀ ਆ। ਤੇ ਇਹਨੂੰ ਵੀ ਬੰਦ ਪਿਆ ਨੂੰ ਬਹੁਤ ਟਾਈਮ ਹੋ ਗਿਆ। ਇਹਨਾਂ ਦੋਵਾਂ ਦੀ ਦੋ ਦੋ ਉਡਾਈਆਂ ਲਈਆਂ ਸੀ, ਬੱਚੇ ਹੁੰਦੇ ਹੋਣੇ, ਵੱਡੇ ਹੋ ਕੇ ਦੇਖਦੇ ਆ ਸਿੱਧੇ ਆਉਣਗੇ ਕਿ ਨਹੀਂ। ਜਾਲ 'ਚ ਇੱਕ ਵਾਰੀ ਵੀ ਨਹੀਂ ਪਾਏ ਇਹ, ਤੇ ਦੇਖਾਂਗੇ ਸਿੱਧੇ ਹੁੰਦੇ ਕਿ ਨਹੀਂ, ਕਿਉਂ ਜੇ ਕਿਤੇ ਬਹਿ ਵੀ ਗਏ ਆਉਣਗੇ ਤਾਂ ਘਰੇ ਹੀ ਇਹ। ਤੇ ਦੇਖਦੇ ਆ ਕਿੰਨਾ ਕੁ ਟਾਈਮ ਉੱਡਣਗੇ ਨਾਲੇ। ਤੇ ਹੁਣ ਉਡਾ ਦਿੰਨੇ ਆ ਇਹਨਾਂ ਨੂੰ। ਟਟੀਰੀਆਂ ਬੋਲੀ ਜਾਂਦੀਆਂ ਨੇ ਬਾਈ। ਤੇ ਆਪਣੇ ਕਬੂਤਰ ਦੇਖ ਸਕਦੇ ਹੋ, ਤੇ ਹਰੀ ਫੱਟੀ ਵਾਲੀ ਆਪਣੀ ਉਹ ਦੇਖੋ ਬਾਹਲੀ ਤਾਂ ਖੜੀ। ਆਪਣਾ ਇੱਕ ਰੱਤਾ ਜਿਹੜਾ ਉਡਾਇਆ ਸੀ। ਛੱਡਣ ਸੰਦਾਰ ਬਹੁਤ ਉੱਚੇ, ਉੱਚੀ ਉਡਾਨ ਭਰ ਲਈ ਇਹਨਾਂ ਨੇ। ਛੱਡਣ ਸੰਦਾਰ ਕਿਹੜੇ ਆ ਪੱਠੇ। ਦੇਖਦੇ ਆ ਕਿੰਨੇ ਕੁ ਟਾਈਮ ਬਾਅਦ ਬੈਠਣਗੇ, ਐਂ ਤਾਂ ਵੱਧ ਉੱਡਦੇ ਨਹੀਂ ਇਹ। ਹਾਂ ਬਾਬੇ, ਆਪਾਂ ਛਤਰੀ ਤੇ ਬੱਚਾ ਬਿਠਾ ਲਿਆ, ਤੇ ਹਜੇ ਤਾਂ ਲੂੜ ਜੀ ਫਿਰਦੇ ਸੀ ਉੱਚੇ ਜੇ। ਤੇ ਮੇਰੇ ਕੋਲ ਨਾ ਕੋਈ ਬੰਦਾ ਵਾ ਕੈਮਰਾ ਫੜਨ ਨੂੰ। ਹਾਂ, ਆਪਾਂ ਜਾਲ 'ਚ ਇੱਕ ਹੋਰ ਕਬੂਤਰ ਪਾਇਆ ਸੀ, ਤੇ ਨਾ ਆਪਾਂ ਉਹ ਜਿਹੜਾ ਆਪਣਾ ਸਟੈਂਡ ਜਿਹਾ ਹੁੰਦਾ ਨਾ ਫੋਨ ਰੱਖਣ ਵਾਲਾ ਵਾ, ਉਹ ਵੀ ਲੈ ਕੇ ਆਇਆ ਮੈਂ ਥੱਲੋਂ ਅੱਜ। ਤੇ ਆਹ ਫਿਰਦਾ ਵਾ, ਤੇ ਲਾਉਂਦੇ ਹੋਏ ਤਾਂ ਹੁਣ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਫੋਨ ਟਿਕਾ ਕੇ ਦੇਖਦਾ ਮੈਂ ਜੇ ਟਿਕਿਆ ਤਾਂ।
ਆਇਆ ਆਇਆ
ਆਇਆ ਆਇਆ ਆਇਆ ਆਇਆ ਉਰੇ ਆਇਆ, ਆ ਆ ਆ ਆ ਆ ਆ ਆ ਆਇਆ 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 ਉਰੇ ਆਇਆ, ਆ ਆ ਆ ਆ ਆ ਆ ਆ ਆਇਆ ਆਇਆ। ਛਤਰੀ ਆਪਣੀ ਆ ਖੜੀ ਤੇ ਬੱਚੇ ਬੈਠ ਗਏ ਆ। ਦੋ ਮਿੰਟ ਮੈਂ ਛਤਰੀ ਖੜਾਤੀ, ਮੈਂ ਕਿਹਾ ਚੱਲ ਤੂੰ ਧੁੱਪ ਜੀ ਲਾਉ ਜੂਗੀ, ਨਾਲੇ ਛਤਰੀ ਤੇ ਬੈਠੇ ਰਹਿਣਗੇ। ਮੈਂ ਕਿਹਾ ਬਾਬਿਓ ਆਪਾਂ ਆਏ ਸੀ ਰੈਕੋਟੋਂ ਤੇ ਕੋਨੇ ਹੁਣੀ ਮੈਨੂੰ ਕਹਿਣ ਲੱਗ ਗਏ ਵੀ ਆਪਾਂ ਜਾਣਾ ਵਾ ਬੱਕਰੀਆਂ ਲੈਣ, ਤੇ ਹੁਣ ਆਪਾਂ ਚੱਲੇ ਆ ਮੁੱਲਾਪੁਰ ਬੱਕਰੀਆਂ ਲੈਣ। ਦੇਖਦੇ ਆ ਕੀ ਬਣਦਾ ਵਾ। ਬੰਦੇ ਹੈਗੇ ਆਪਣੇ ਨਾਲ, ਆ ਦੇਖ ਸਕਦੇ ਹੋ ਬੰਦੇ ਹੈਗੇ ਆ। ਬੱਕਰੀਆਂ ਲੈਣ ਜਾਣਾ ਅੱਛਾ?
ਹਾਂ ਹਾਂ, ਪੰਜ ਛੇ ਲਿਆਵਾਂਗੇ।
ਕਿੰਨੀਆਂ? ਪੰਜ ਛੇ? ਕਿਹੜਾ ਹੀ ਆ ਕੰਮ ਫਿਰ ਪੂਰਾ। ਬੱਕਰੀਆਂ ਨਾਲ ਤਾਂ ਬੰਦੇ ਵੱਧ ਆ।
ਹੋਰ ਉਹਨੇ ਬੰਦੇ ਆ, ਇੱਕ ਆ ਬੈਠਾ ਚੋਬਰ,
ਮੇਰੀ ਮੇਰੀ ਨਾ ਬਣਾਈ ਓਏ, ਮੇਰੀ ਨਾ ਬਣਾਈ। ਇੱਕ ਆ ਬੈਠਾ।
ਹਾਂ ਬੱਕਰੀਆਂ
ਇਹਨੇ ਬੋਕ ਲੈ ਕੇ ਆਉਣਾ। ਬੋਕ ਬੋਕ
ਬੋਕ ਲੈ ਕੇ ਆਉਣਾ।
ਬੋਕ
ਬੋਕ,
ਹਾਂ, ਆ ਭੋਗਲ ਬੈਠਾ ਦੇ।
ਕੋਨੇ ਹੁਣੀ ਬੈਠੇ ਆ। ਆ ਦੇਖ ਸਕਦੇ ਉਹਦੇ ਹੱਥ ਲਾਈ ਹੋਏ। ਆ ਦੇਖ ਹੈ, ਆ ਦੇਖ ਸਕਦੇ ਬਾਬੇ ਕੋਨਾ ਮੂਰੇ ਬੈਠਾ ਵਾ, ਕੋਨੇ ਦੇ ਨਾਲ ਲੱਕੀ ਬੈਠਾ ਵਾ ਇੱਧਰਲੀ ਸਾਈਡ ਤੇ, ਤੇ ਆ ਡਰਾਈਵਰ ਬੰਦਾ ਚਲਾਉਂਦਾ ਵਾ ਆਪਣਾ।
ਇਹਨੇ ਬੋਕ ਲੈ ਕੇ ਆਉਣਾ। ਬੋਕ ਲੈ ਕੇ ਆਉਣਾ।
ਕੋਨਾ ਕਿਹੜਾ ਹੋਈ ਬੈਠਾ ਵਾ ਜਵਾ। ਓਏ
ਵੀ ਸਾਰਾ ਡਿੱਗਦੇ ਪਿਆ। ਆ ਕਿੱਥੇ ਹੈਗਾ?
ਕਿਹੜਾ ਹੋ ਗਿਆ ਓਏ?
ਇਹ ਬਲਾ ਹੋ ਗਿਆ ਬਣ ਗਿਆ ਇਹ ਤਾਂ।
ਓਏ ਚੱਕੀ ਨਾ ਇਧਰ ਤੇ ਰਹਿਣ ਦੇ ਰਹਿਣ ਦੇ।
ਕੋਨੇ ਓਏ ਓਏ ਓਏ,
ਮੂੰਹ ਤਾਂ ਦਿਖਾ ਦੇ ਹੁਣ।
ਆ ਦੇਖ ਲੈ ਸਾਈਕਲ।
ਕਿਹੜਾ ਕੀ ਹੋ ਗਿਆ?
ਉਹ ਸ਼ੁਕਰ ਕਰ ਮੈਂ ਖੜਾ ਸੀ, ਮੈਂ ਬਲੌਗ ਬਣਾਈ ਜਾਂਦਾ ਇਹਦਾ ਡਿੱਗਦੇ ਹੋਏ ਦਾ।
ਉਹ ਹਿੱਲੀ ਜਾਂਦੀ ਉਧਰ ਨੂੰ ਜਾਂਦੀ ਤੇ ਦੇਖ ਲੈ।
ਮੈਂ ਤਾਂ ਉੱਠ ਗਿਆ ਇੱਕ ਪਾਸਿਓਂ।
ਓਏ ਇਹਨੂੰ ਕੁੰਡੀਆਂ ਪਾਉਣੀ ਚਾਹੀਦੀਆਂ ਇੱਥੇ।
ਆ ਭਰਾਵੋ ਦੇਖ ਸਕਦੇ ਹੋ ਆਪਾਂ ਨੇੜੇ ਪਹੁੰਚ ਗਏ ਤੇ ਆ ਆਪਣਾ ਬੰਦਾ ਦੋ ਵਾਰੀ ਡਿੱਗ ਗਿਆ।
ਖੋਲਦਾ ਨਹੀਂ ਉਹ ਲੋਕ ਹੀ ਖਾਪਣ ਵਾਲੇ।
ਬਾਬੇ ਉਹ ਕੋਨੇ ਨੇ ਸੀਸਾ ਕਰਤਾ ਬੰਦ, ਕੋਨੇ ਨੇ ਸੀਸਾ ਕਰਤਾ ਬੰਦ ਤੇ ਉਹਨੂੰ ਆਏ ਸੀ ਵੀ ਮੈਨੂੰ ਤੰਗ ਕਰਦੇ ਹੱਥ ਲਾ ਲਾ ਕੇ, ਤਾਂ ਕਰਕੇ। ਆ ਬਾਬੇ ਆਪਾਂ ਮੁੱਲਾਪੁਰ ਤਾਂ ਪਹੁੰਚ ਗਏ ਤੇ ਪਰ ਕੋਨੇ ਹੁਣੀ ਪਤਾ ਨਹੀਂ ਕਿੱਥੇ ਚਲੇ ਗਏ। ਆਪਣਾ ਟੈਂਪੂ ਖੜਾ ਵਾ ਤੇ ਗਗਨੀ ਵੀ ਪਤਾ ਨਹੀਂ ਕਿੱਥੇ ਭੱਜ ਗਿਆ। ਕਿੱਥੇ ਭੱਜ ਗਿਆ ਗਗਨੀ ਓਏ?
ਗਗਨੀਆਂ ਸਾਹਮਣੇ ਬੜੇ ਇੱਥੇ।
ਦਵਾਈ ਲੈਂਦੇ ਆ।
ਹਾਂ,
ਤੇ ਉਹ ਕਿੱਥੇ ਆ ਕੋਨਾ?
ਹੁਣ ਇਧਰ ਪੈਸੇ ਦੇਣ ਗਿਆ।
ਕੋਨਾ ਬਾਈ ਇੱਧਰ ਕਿਸੇ ਨੂੰ ਪੈਸੇ ਦੇਣ ਗਿਆ, ਰਿਸ਼ਤੇਦਾਰ ਆ।
ਹਾਂ, ਰਿਸ਼ਤੇਦਾਰ ਆ।
ਕੋਨਾ ਵੀ ਰਿਸ਼ਤੇਦਾਰਾਂ ਨੂੰ ਪੈਸੇ ਦੇਣ ਗਿਆ ਤੇ ਗਗਨੀ ਹੁਣ ਇੱਧਰ ਗਏ ਹੋਏ ਆ, ਪਤਾ ਨਹੀਂ ਕਿੱਥੇ ਦਵਾਈ ਦਵਾਈ ਲੈਂਦੇ ਆ।
ਕੋਨਾ ਕਿੱਧਰ ਗਿਆ?
ਆ ਆਉਂਦਾ ਤੁਰਿਆ ਆਉਂਦਾ ਉਹ।
ਆ ਗਏ ਬਾਬੇ ਆਪਣੇ ਬੰਦੇ ਆ ਗਏ, ਪਤਾ ਨਹੀਂ ਕੀ ਲੈ ਕੇ ਆਏ ਆ।
ਉਹ ਆ ਗਿਆ।
ਮੈਂ ਮਗਰ ਚੜ ਜਾਣਾ ਉਹਨੇ
ਕੋਨਾ ਉਹ ਆਉਂਦਾ ਵਾ,
ਤਾਂ ਵੀ ਲੈ ਕੇ ਖੱਚੀ ਨਾਲ ਕੋਟਾ ਲੈ ਜਾਣਾ ਤੈਨੂੰ ਨਹੀਂ ਉਹ ਉੱਪਰ ਦੇ ਬੱਚੇ ਕਰਨੇ ਇੱਥੇ ਆ ਗਏ ਯਾਰ।
ਆ ਲੱਕੀ ਆ ਗਿਆ।
ਉਹ ਆਉਂਦਾ ਵਾ ਕੋਨਾ ਤੁਰਿਆ, ਉਹ ਦੇਖੋ।
ਕੱਢਣਗੇ ਕੋਈ ਜਲੂਸ ਕੱਢਣਗੇ, ਮੈਂ ਭੱਜ ਗਿਆ ਜਾਂ ਆਪਾਂ ਬਾਲ ਲੱਗੀ ਜਲੂਸ ਕੱਢਣਗੇ ਤੇ ਆ ਕੇ ਯਾਰ ਦੂਏ ਪਾਸੇ। ਓਏ ਆ ਜਾ ਯਾਰ, ਉੱਥੇ ਹੀ ਪਾ ਲਾਂਗੇ ਯਾਰ। ਆ ਗੱਡੀ ਦੂਏ ਪਾਸੇ ਲਈ ਫਿਰਦੇ
ਚੱਲੋ ਫਿਰ। ਤਾਂ ਬਾਬੇ ਉਹਨਾਂ ਨੇ ਆਪਣੇ ਪਾਸ ਦੀ ਧਰਨ, ਇਹਨਾਂ ਨੇ ਆਪਣੇ ਪਾਸ ਦੀ ਧਰਨ। ਟੈਂਪੂ ਵਾਲਾ ਹਿਲਦਾ ਵਾ, ਨਾ ਹਵਾ ਲੱਗਣ ਜੋਗੇ ਨਾ ਮੈਂ ਖੜਨ ਜੋਗਾ ਉਰੇ।
ਆ ਮੁੰਡੇ ਆ ਮੁੰਡੇ ਧਰਨ ਪਾ ਦੀ ਇੱਧਰ ਦੇਖੋ ਅਗਲੀ ਨੂੰ। ਆ ਦੇਖ, ਆ ਵੇ ਖੜਾ ਜੀ। ਆਸੀ ਜਾਂਦਾ।
ਤਰਨ ਤਾਂ ਤੇਰੇ ਪਈਆ ਦੋ ਵਾਰੀ ਡਿੱਗਿਆ,
ਮੈਂ ਦੋ ਵਾਰੀ ਡਿੱਗ ਪਿਆ ਇੱਥੋਂ ਮੁੰਡੇ ਚ।
ਤਰਨ ਤਾਂ ਤੇਰੇ ਪਈਆ।
ਲੋਕ ਤਾਂ ਬੰਨਣਾ ਪੈਣਾ ਆਪਣੇ ਇਹਦੇ।
ਬਾਬੇ ਉਹ ਸਪਾਈਡਰਮੈਨ ਦੇਖ ਸਕਦੇ ਹੋ ਆਪਣਾ, ਸਪਾਈਡਰਮੈਨ ਦੇਖ ਸਕਦੇ ਹੋ, ਸਪਾਈਡਰਮੈਨ ਦੇਖੋ ਬਾਬੇ, ਖਤਰੋਂ ਕੇ ਖਿਲਾੜੀ, ਖਤਰੋਂ ਕੇ ਖਿਲਾੜੀ।
ਹਾਂ, ਮੈਂ ਐਕਸ਼ਨ ਮਾਰ ਜਾ, ਐਕਸ਼ਨ ਮਾਰਾਂ ਲੋ ਜਾ, ਇੱਧਰ ਕਰ।
ਆਹ ਦੇਖੋ ਬਾਬੇ, ਚਾ ਚੱਲਦੀ ਚੱਲਦੀ ਜੀ ਉਤਰ ਗਿਆ।
ਉਹ ਉਤਰ ਗਿਆ, ਉਤਰ ਗਿਆ, ਉਤਰ ਗਿਆ, ਡਿੱਗ ਡਿੱਗ ਡਿੱਗ।
ਚਲੋ ਜੋ ਮੇਰਾ ਮੈਂ ਕਹਿੰਦਾ ਮੁੰਡੇ
ਸੌਦਾ ਨਹੀਂ ਬਣਿਆ ਬਾਈ, ਅੱਗੇ ਜਾ ਕੇ ਦੇਖਦੇ ਆਂ। ਪੂਰੇ ਜਾਨਵਰ ਰੱਖੇ ਹੋਏ ਆ ਨਾ।
ਅਜੇ ਕਮਾਈ ਜਾਣ ਲੱਗ ਕਿੱਥੇ ਆ?
ਹੈ
ਉਹ ਬੈਠਾ ਵਾਂ।
ਹੋਰ
ਮੁਲਾਕਾਤ।
ਅਰੇ ਲਿਆ ਹੱਦ ਕੇ ਪਰ ਪੰਜ ਸੌ ਰੁਪਏ ਲਊਗਾ।
ਕੀ ਟਾਈਮ ਦੇ
ਸਾਡੀ ਆਹ ਚਿੱਟੀ ਵੱਡੀ।
ਕਿੰਨੇ ਰੁਪਏ ਲਗਾ ਸੇਰੀ ਦਾ ਵਾ
ਇੱਕ ਲੈਣੀ ਆ ਬਾਈ।
ਸੂਈ ਕੋਈ ਨਹੀਂ ਹੈਗੀ ਆਪਣੀ।
ਠੀਕ ਆ ਬਾਈ, ਦੰਦ
ਹੋਰ ਕਿੰਨੇ ਦੀ ਕਹਿਣਾ ਫਿਰ?
ਬਾਬੇ ਉਹ ਬੱਕਰੀ ਪਸੰਦ ਨਹੀਂ ਆਉਂਦੀ ਇਹਨਾਂ ਨੂੰ, ਸਲਾਹ ਕਰਦੇ ਆ ਹੁਣ, ਸਲਾਹ ਕਰਨਗੇ।
ਨਹੀਂ ਆ ਚੱਕ ਪੂਰਾ ਤੇਰਾਂ ਹਜ਼ਾਰ। ਹੋ ਲੈ ਚੱਕ।
ਹੋ ਗਿਆ, ਹੋਰ ਹੋ ਗਿਆ।
ਦੇਖੋ ਗੇਮ ਚਲਾਤੀ, ਪੰਦਰਾਂ ਤੇ ਲਿਜਾ ਕੇ ਸੂਈ ਤੇਰਾਂ ਤੇ ਲਿਆਤੀ।
ਦੇਖਿਆ ਹੁਣ ਵੀਡੀਓ ਚ
ਉਹੀ ਬੰਦਾ, ਉਹੀ ਬੰਦਾ, ਉਹੀ ਮੀਟਾ।
ਚੱਲੀ ਗੇਮ, ਖੁਸ਼ ਹੈ, ਨਾਰਾਜ਼ ਤਾਂ ਨਹੀਂ? ਪਰ ਤੂੰ ਪਹਿਲਾਂ ਉੱਕ ਗਿਆ, ਕਿਉਂ ਜੀ?
ਉਹਨੇ ਨੇ ਮੈਨੂੰ ਮੁੰਡੇ ਨੇ ਆਵਾਜ਼ ਮਾਰ ਲਈ, ਮੈਂ ਤਾਂ ਉੱਧਰ
ਪਰ ਤੇਰਾ ਤੀਜਾ ਹੁਣ ਵੀ ਤੇਜ਼ ਵੇਖਿਆ, ਥੱਲੇ ਲਾ ਲੈ, ਇਹਦੀ ਵੀਡੀਓ ਬਣਾਈਏ। ਹੁਣ ਵੀ ਤਾਂ ਮੇਲਾ ਲੁੱਟਿਆ, ਪੂਰਾ ਮੇਲਾ ਲੁੱਟਿਆ, ਕਿਉਂ ਵੀ? ਹਾਂ, ਮੇਲਾ। ਉਹ ਗੱਲ ਸੁਣ, ਉਹਦਾ ਰਾਂਝਾ ਰਾਜੀ ਕਰਾ ਕੇ ਤੇਰੇ ਲਈ ਵੀ ਲਿਆਂਦਾ ਮੰਨਦਾ, ਉਸਤਾਦ ਦਾ ਚੇਲਾ ਕਰਤਾ ਬੰਦਾ ਵਿਹਲਾ, ਬਟਾਤਾ ਇਹਨੂੰ ਪੈਸਾ ਧੇਲਾ।
ਬਾਬੇ ਉਹ ਆ ਤਾਂ ਲੈਣ ਲੱਗ ਗਿਆ ਸੀ ਕੋਨਾ ਤੇ ਛੋਟੀਆਂ ਜੀ ਦੇਖਣ ਲੱਗ ਗਏ, ਕਹਿੰਦਾ ਮੈਂ ਤਾਂ ਖੁੰਡੀ ਜੀ ਲੈਣੀ ਆ, ਲੈਣ ਬੱਕਰੀਆਂ ਆਏ ਸੀ।
ਇਹ ਹੁਆ ਸੂਟ ਹੈ, ਇਹ ਕੀ ਕਰਨਾ ਸੂਟੇ ਬਿਨਾ? ਚਲ ਆਇਓ।
ਲੈਣੀ ਬੱਕਰੀਆਂ ਮੁੰਡਾ।
ਮੈਂ ਤਾਂ ਸੂਈ ਭਾਲਦਾ ਸੀ ਇੱਕ, ਮੈਂ ਤਾਂ ਸੂਈ ਭਾਲਦਾ।
ਹੂੰ ਆ ਫਾਈਨਲੀ ਬਾਬੇ ਉਹ ਲੈ ਲਈ ਇਹਨਾਂ ਨੇ ਬੱਕਰੀਆਂ, ਹੋ ਗਿਆ ਸੀ ਸੌਦਾ। ਆ ਦੇਖ ਸਕਦੇ ਹੋ, ਦੋ ਬੱਕਰੀਆਂ ਲੈਤੀਆਂ ਨੇ, ਇੱਕ ਚਿੱਟੇ ਰੰਗ ਦੀ ਲੈਤੀ, ਇੱਕ ਕਾਲੇ ਰੰਗ ਦੀ ਲੈਤੀ ਆ। ਆ ਦੇਖ ਸਕਦੇ ਹੋ, ਸੂਣ ਵਾਲੀਆਂ ਨੇ, ਸੂਣ ਵਾਲੀਆਂ ਨੇ ਦੋਵੇਂ ਕੋਨੇ ਓਏ।
ਹੈ। ਹਾਂ, ਸੂਣ ਵਾਲੀਆਂ।
ਹਾਂ ਹਾਂ, ਮਾੜਾ ਪਰੇ ਖੜੀ।
ਹਾਂ ਠੀਕ ਆ, ਸੂਣ ਵਾਲੀਆਂ ਨੇ ਬਈ, ਦੇਖ ਸਕਦੇ ਹੋ।
ਆ ਵੀ ਕਰੀ ਮਾੜਾ।
ਦੋ ਦੋ ਮੇਮਣੇ ਦੇਣਗੇ ਭਾਈ ਇਹ।
ਦੋ ਦੋ ਮੇਮਣੇ ਦੇਣਗੀਆਂ।
ਹਾਂ, ਇਹ ਲਿਆਂਦੀਆਂ ਸੀ ਸੱਠ ਹਜ਼ਾਰ ਦੀਆਂ।
ਸੌਦਾ ਪੂਰਾ ਸਿਰਾ ਕਰ ਲਿਆ। ਆ ਦੇਖ ਸਕਦੇ, ਆ ਦੇਖ ਸਕਦੇ ਹੋ ਬਈ ਬੱਕਰੀ। ਹੁਣ ਚੱਲਦੇ ਇਹਨਾਂ ਨੂੰ ਲੈ ਕੇ ਘਰੇ, ਹੁਣ ਲੈ ਕੇ ਚੱਲਦੇ ਇਹਨਾਂ ਨੂੰ ਘਰੇ, ਫੇਰ ਦੇਖਦੇ ਆ।
ਤਿਰਾਸੀ ਹੂੰ ਤਿਰਾਸੀ ਸੌ। ਕਿੰਨੇ ਦੀ? ਤਿਰਾਸੀ ਸੌ। ਮੈਂ ਕਿਹਾ ਪਚਾਸੀ ਹੁੰਦੇ, ਮੈਂ ਕਿਹਾ ਅੱਸੀ ਦੇਣਾ ਬਾਈ, ਲਿਖਾਈ ਦੋਨੇ ਬੰਦੇ ਨੂੰ ਕਰਾਉਣੀ ਪਈ। ਹਾਂ, ਦੋਨੇ ਪਾਸੇ ਚੁਰਾਸੀ ਹਜ਼ਾਰ ਰੁਪਏ।
ਇੱਕ ਬੱਕਰੀ ਹੋਰ ਲਿਆਉਂਦੀ ਵੀਰੇ,
ਮੈਂ ਹੀ ਕਿਹਾ ਸੀ ਪਚਾਸੀ ਸੌ।
ਉਹਨਾਂ ਨੂੰ ਜਾ।
ਚੱਲ ਪਚਾਸੀ ਹੁੰਦੇ। ਇੱਧਰ ਬੜਾ ਬੰਦੇ, ਬੜਾ ਬੰਦੇ ਸਰ।
ਇੱਕ ਬੱਕਰੀ ਹੋਰ ਲਿਆਉਂਦੀ।
ਆ ਰੱਸੀ ਰਹਿ ਗਈ।
ਹਾਂਜੀ ਬਾਬੇ, ਆਪਾਂ ਆ ਗਏ ਸੀ ਘਰੇ ਤੇ ਜਾਲ 'ਚ ਆਪਣੇ kbooter ਪਾਏ ਹੋਏ ਸੀ ਤੇ ਆਪਾਂ ਆ ਗਏ ਘਰੇ ਤੇ ਮਿਲਦੇ ਆ ਕਿਸੇ ਨਵੇਂ ਵਲੋਗ ਦੇ ਵਿੱਚ। ਤੇ ਉਮੀਦ ਕਰਦਾ ਤੁਹਾਨੂੰ ਵਲੋਗ ਵਧੀਆ ਲੱਗਦਾ, ਬਹੁਤ ਵਧੀਆ ਵਧੀਆ ਲੱਗਿਆ ਹੋਊਗਾ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਵੀਡੀਓ ਆਪਣੀ ਫੋਲੋ ਦੇਖਿਆ ਕਰੋ ਯਾਰ। ਤੇ ਮਿਲਦੇ ਆ ਕਿਸੇ ਨਵੇਂ ਵਲੋਗ ਦੇ ਵਿੱਚ।